ਤੁਹਾਡਾ ਸਵਾਗਤ ਹੈ। ਅੱਜ ਅਸੀਂ ਇੱਕ ਬਹੁਤ ਹੀ ਅਹਿਮ ਮਸਲੇ ਤੇ ਗੱਲ ਕਰ ਰਹੇ ਹਾਂ ਜੋ ਅੱਜਕੱਲ੍ਹ ਹਰ ਘਰ ਵਿੱਚ ਮਤਲਬ ਚਰਚਾ ਦਾ ਵਿਸ਼ਾ ਹੈ। ਬੱਚਿਆਂ ਦੀ ਤਕਨਾਲੋਜੀ ਵਰਤੋਂ ਦੀਆਂ ਹੱਦਾਂ ਕਿਵੇਂ ਤੈਅ ਕੀਤੀਆਂ ਜਾਣ, ਤੇ ਖਾਸ ਤੌਰ ਤੇ ਅਸੀਂ ਅਥਾਰਟੇਟਿਵ ਪੇਰੈਂਟਿੰਗ ਦੇ ਨਜ਼ਰੀਏ ਤੋਂ ਇਸ ਨੂੰ ਦੇਖਾਂਗੇ, ਯਾਨੀ ਉਹ ਪਹੁੰਚ ਜਿਸ ਵਿੱਚ ਨਿੱਘ ਤੇ ਅਨੁਸ਼ਾਸਨ ਦੋਵੇਂ ਸ਼ਾਮਿਲ ਹੁੰਦੇ ਹਨ।
ਹਾਂਜੀ, ਤੇ ਸਵਾਲ ਫਿਰ ਇਹ ਬਣਦਾ ਹੈ ਕਿ ਇਸ ਪਹੁੰਚ ਦੇ ਅੰਦਰ ਰਹਿ ਕੇ ਮਾਪਿਆਂ ਨੂੰ ਕਿੱਥੇ ਜ਼ਿਆਦਾ ਜ਼ੋਰ ਦੇਣਾ ਚਾਹੀਦਾ ਹੈ, ਕਿ ਬੱਚੇ ਦੀ ਖੁਦ ਮੁਖਤਿਆਰੀ, ਯਾਨੀ ਆਪਣੀ ਮਰਜ਼ੀ ਕਰਨ ਦੀ ਆਜ਼ਾਦੀ, ਤੇ ਤਕਨਾਲੋਜੀ ਤੋਂ ਮਿਲਣ ਵਾਲੇ ਫਾਇਦਿਆਂ ਨੂੰ ਵੱਧ ਅਹਿਮੀਅਤ ਦੇਣੀ ਚਾਹੀਦੀ ਹੈ, ਜਾਂ ਫਿਰ ਦੇਖੋ, ਜੋਖਮਾਂ ਤੋਂ ਬਚਾਅ, ਸਪਸ਼ਟ ਨਿਯਮਾਂ ਤੇ ਉਹਨਾਂ ਦੀ ਪੱਕੀ ਪਾਲਣਾ ਨੂੰ ਪਹਿਲ ਦੇਣੀ ਚਾਹੀਦੀ ਹੈ।
ਬਿਲਕੁਲ। ਤੇ ਸਾਡੀ ਅੱਜ ਦੀ ਗੱਲਬਾਤ ਦਾ ਆਧਾਰ, ਹਾਂਜੀ, ਉਹ ਜਾਣਕਾਰੀ ਹੈ ਜੋ ਇਸ ਮੁੱਦੇ ਦੇ ਵੱਖ-ਵੱਖ ਪਹਿਲੂਆਂ ਨੂੰ ਸਾਡੇ ਸਾਹਮਣੇ ਰੱਖਦੀ ਹੈ। ਮੈਂ ਇਸ ਪੱਖ ਵਿੱਚ ਬੋਲਾਂਗਾ ਕਿ ਅਥਾਰਟੇਟਿਵ ਤਰੀਕੇ ਨਾਲ ਪਰਵਰਿਸ਼ ਕਰਦੇ ਹੋਏ ਵੀ ਲਚਕੀਲਾਪਣ ਰੱਖਣਾ, ਬੱਚੇ ਦੀ ਖੁਦ ਮੁਖਤਿਆਰੀ ਨੂੰ ਹੱਲਾਸ਼ੇਰੀ ਦੇਣਾ ਅਤੇ ਤਕਨਾਲੋਜੀ ਦੇ ਫਾਇਦਿਆਂ ਨੂੰ ਸਮਝਣਾ ਉਹ ਜ਼ਿਆਦਾ ਜ਼ਰੂਰੀ ਹੈ।
ਤੇ ਮੇਰਾ ਨਜ਼ਰੀਆ ਇਹ ਰਹੇਗਾ ਕਿ ਭਾਵੇਂ ਪਿਆਰ ਤੇ ਨਿੱਘ, ਦੇਖੋ ਜੀ, ਬਹੁਤ ਜ਼ਰੂਰੀ ਹਨ, ਪਰ ਤਕਨਾਲੋਜੀ ਦੇ ਨਾਲ ਜੁੜੇ ਖਤਰਿਆਂ ਨੂੰ ਅਣਗੌਲਿਆ ਨਹੀਂ ਕੀਤਾ ਜਾ ਸਕਦਾ। ਇਸ ਲਈ ਜੋਖਮ ਘਟਾਉਣ, ਬਿਲਕੁਲ ਸਾਫ਼ ਤੇ ਇੱਕੋ ਜਿਹੇ ਰਹਿਣ ਵਾਲੇ ਨਿਯਮ ਬਣਾਉਣ ਅਤੇ ਉਹਨਾਂ ਨਿਯਮਾਂ ਨੂੰ ਸਖਤੀ ਨਾਲ ਲਾਗੂ ਕਰਨ ਨੂੰ ਮੇਰੇ ਹਿਸਾਬ ਨਾਲ ਪਹਿਲ ਮਿਲਣੀ ਚਾਹੀਦੀ ਹੈ।
ਦੇਖੋ, ਅਥਾਰਟੇਟਿਵ ਪਰਵਰਿਸ਼ ਦਾ ਮਤਲਬ ਹੀ ਨਿੱਘ ਤੇ ਢਾਂਚੇ ਦਾ ਸੁਮੇਲ ਹੈ। ਪਰ ਜਦੋਂ ਗੱਲ ਯਾਨੀ ਤਕਨਾਲੋਜੀ ਦੀ ਆਉਂਦੀ ਹੈ, ਤਾਂ ਮੈਨੂੰ ਲੱਗਦਾ ਹੈ ਕਿ ਰਿਸ਼ਤੇ ਵਿਚਲਾ ਨਿੱਘ, ਭਰੋਸਾ ਕਾਇਮ ਰੱਖਣਾ ਤੇ ਬੱਚੇ ਨੂੰ ਆਪਣੀ ਜ਼ਿੰਮੇਵਾਰੀ ਸਮਝਣ ਦਾ ਮੌਕਾ ਦੇਣਾ, ਯਾਨੀ ਉਸ ਦੀ ਖੁਦ ਮੁਖਤਿਆਰੀ ਦਾ ਸਤਿਕਾਰ ਕਰਨਾ, ਉਹ ਹੋਰ ਵੀ ਅਹਿਮ ਹੋ ਜਾਂਦਾ ਹੈ। ਜਿਵੇਂ ਕਿ ਅਧਿਐਨ ਵੀ ਦੱਸਦੇ ਹਨ, ਜਿੰਨਾ ਮਜ਼ਬੂਤ ਤੁਹਾਡਾ ਬੱਚੇ ਨਾਲ ਰਿਸ਼ਤਾ ਹੋਵੇਗਾ, ਓਨਾ ਹੀ ਉਹ ਤੁਹਾਡੇ ਬਣਾਏ ਨਿਯਮਾਂ ਦੀ ਪਾਲਣਾ ਕਰਨਗੇ। ਸਾਨੂੰ ਇਹ ਵੀ ਸਮਝਣਾ ਪਵੇਗਾ ਕਿ ਅੱਜ ਦੇ ਜ਼ਮਾਨੇ ਵਿੱਚ ਖਾਸ ਕਰਕੇ ਵੱਡੇ ਹੁੰਦੇ ਬੱਚਿਆਂ ਲਈ ਵੀਡੀਓ ਗੇਮਾਂ ਜਾਂ ਸੋਸ਼ਲ ਮੀਡੀਆ ਉਹ ਦੋਸਤਾਂ ਨਾਲ ਰਾਬਤਾ ਰੱਖਣ ਦਾ ਇੱਕ ਜ਼ਰੀਆ ਬਣ ਗਿਆ ਹੈ। ਸਿਰਫ ਨੁਕਸਾਨਾਂ ਦੀ ਗੱਲ ਕਰਕੇ ਅਸੀਂ ਇਹਨਾਂ ਫਾਇਦਿਆਂ ਨੂੰ ਮਤਲਬ ਨਜ਼ਰਅੰਦਾਜ਼ ਨਹੀਂ ਕਰ ਸਕਦੇ। ਇੱਕ ਤਰੀਕਾ ਜਿਸ ਨੂੰ ਖੁਦਮੁਖਤਿਆਰੀ ਸਹਾਇਕ ਪਹੁੰਚ ਕਿਹਾ ਜਾਂਦਾ ਹੈ, ਉਹ ਇਹੀ ਸਿਖਾਉਂਦਾ ਹੈ ਕਿ ਬੱਚਿਆਂ, ਖਾਸ ਕਰਕੇ ਵੱਡੇ ਬੱਚਿਆਂ ਨੂੰ ਨਿਯਮ ਬਣਾਉਣ ਦੀ ਪ੍ਰਕਿਰਿਆ ਵਿੱਚ ਸ਼ਾਮਿਲ ਕਰੋ, ਉਹਨਾਂ ਦੀ ਰਾਏ ਪੁੱਛੋ। ਇਸ ਨਾਲ ਉਹ ਜ਼ਿਆਦਾ ਸਹਿਯੋਗ ਕਰਦੇ ਹਨ। ਜੇ ਅਸੀਂ ਸਿਰਫ ਖਤਰਿਆਂ ਦਾ ਡਰ ਪਾਈ ਰੱਖਾਂਗੇ ਤਾਂ ਬੱਚੇ ਸਾਡੇ ਤੋਂ ਦੂਰ ਹੋ ਸਕਦੇ ਹਨ। ਇਸ ਦੇ ਉਲਟ ਜੇ ਬੱਚਾ ਕੋਈ ਗਲਤੀ ਮੰਨ ਲੈਂਦਾ ਹੈ ਤਾਂ ਉਸ ਦੀ ਸੱਚਾਈ ਦੀ ਤਾਰੀਫ ਕਰਨਾ, ਯਾਨੀ ਸਕਾਰਾਤਮਕ ਹੁੰਗਾਰਾ ਭਰਨਾ, ਉਹ ਭਰੋਸਾ ਵਧਾਉਂਦਾ ਹੈ ਤੇ ਜ਼ਿਆਦਾ ਅਸਰਦਾਰ ਸਾਬਿਤ ਹੁੰਦਾ ਹੈ।
ਮੈਂ ਤੁਹਾਡੀ ਗੱਲ ਸਮਝਦੀ ਹਾਂ ਕਿ ਨਿੱਘ ਤੇ ਭਰੋਸਾ, ਹਾਂਜੀ, ਇਹ ਬੁਨਿਆਦ ਹਨ, ਪਰ ਮੇਰੀ ਚਿੰਤਾ ਇਹ ਹੈ, ਮਤਲਬ, ਕਿਤੇ ਅਸੀਂ ਤਕਨਾਲੋਜੀ ਦੇ ਅਸਲੀ ਨੁਕਸਾਨਾਂ ਨੂੰ ਘੱਟ ਨਾ ਸਮਝ ਲਈਏ। ਦੇਖੋ, ਜਾਣਕਾਰੀ ਸਪਸ਼ਟ ਦੱਸਦੀ ਹੈ ਕਿ ਇਸ ਨਾਲ ਬੱਚਿਆਂ ਦੀ ਨੀਂਦ ਖਰਾਬ ਹੋ ਸਕਦੀ ਹੈ, ਉਹਨਾਂ ਵਿੱਚ ਗੁੱਸਾ ਵੱਧ ਸਕਦਾ ਹੈ, ਮਾਨਸਿਕ ਸਿਹਤ ਤੇ ਬੁਰਾ ਅਸਰ ਪੈ ਸਕਦਾ ਹੈ ਅਤੇ ਸਭ ਤੋਂ ਵੱਡੀ ਗੱਲ, ਇਹ ਜ਼ਰੂਰੀ ਕੰਮਾਂ ਜਿਵੇਂ ਪੜ੍ਹਾਈ, ਖੇਡਣਾ ਕੁੱਦਣਾ ਜਾਂ ਪਰਿਵਾਰ ਨਾਲ ਗੱਲਬਾਤ ਕਰਨ ਦਾ ਸਮਾਂ ਖੋਹ ਲੈਂਦੀ ਹੈ। ਇਸ ਨੂੰ ਵਿਸਥਾਪਨ ਕਿਹਾ ਗਿਆ ਹੈ, ਯਾਨੀ ਇੱਕ ਚੀਜ਼ ਦੂਜੀ ਦੀ ਥਾਂ ਲੈ ਲੈਂਦੀ ਹੈ। ਇੰਨਾ ਗੰਭੀਰ ਖਤਰਿਆਂ ਨੂੰ ਦੇਖਦੇ ਹੋਏ ਮੇਰੇ ਖਿਆਲ ਵਿੱਚ ਇੱਕ ਮਜ਼ਬੂਤ, ਬਿਲਕੁਲ ਸਾਫ਼ ਅਤੇ ਖਾਸ ਕਰਕੇ ਹਮੇਸ਼ਾ ਇੱਕੋ ਜਿਹਾ ਰਹਿਣ ਵਾਲਾ ਢਾਂਚਾ ਬਣਾਉਣਾ ਬਹੁਤ-ਬਹੁਤ ਜ਼ਰੂਰੀ ਹੈ। ਨਿਯਮ ਗੋਲਮੋਲ ਨਹੀਂ ਹੋਣੇ ਚਾਹੀਦੇ। ਜਿਵੇਂ ਕਿ ਉਦਾਹਰਨ ਦਿੱਤੀ ਗਈ ਹੈ, ਇਹ ਕਹਿਣਾ ਕਾਫੀ ਨਹੀਂ ਹੈ ਕਿ ਤੂੰ ਬਾਅਦ 'ਚ ਗੇਮ ਖੇਡ ਲਈਂ। ਸਪਸ਼ਟ ਹੋਣਾ ਚਾਹੀਦਾ ਹੈ, ਜਦੋਂ ਹੋਮਵਰਕ ਖਤਮ ਹੋ ਜਾਵੇ, ਤੂੰ ਹਫ਼ਤੇ ਵਾਲੇ ਦਿਨ ਸ਼ਾਮ 8 ਵਜੇ ਤੋਂ ਪਹਿਲਾਂ ਅੱਧੇ ਘੰਟੇ ਲਈ ਗੇਮ ਖੇਡ ਸਕਦਾ ਹੈ। ਮਾਪਿਆਂ ਨੂੰ ਕੁਝ ਸਖਤ ਹੱਦਾਂ ਬਣਾਉਣ ਤੇ ਉਹਨਾਂ ਨੂੰ ਲਾਗੂ ਕਰਨ ਲਈ ਤਿਆਰ ਰਹਿਣਾ ਚਾਹੀਦਾ ਹੈ, ਜਿਵੇਂ ਸੌਣ ਵੇਲੇ ਕਮਰੇ ਵਿੱਚ ਫੋਨ ਨਾ ਲੈ ਕੇ ਜਾਣਾ ਜਾਂ ਖਾਣਾ ਖਾਂਦੇ ਸਮੇਂ ਕੋਈ Screen ਨਾ ਵਰਤਣਾ, ਤੇ ਜਦੋਂ ਨਿਯਮ ਟੁੱਟਣ ਤਾਂ ਅਸਰਦਾਰ ਨਤੀਜੇ ਭੁਗਤਣੇ ਪੈਣ। ਇਸ ਵਿੱਚ ਕਈ ਵਾਰ ਨੈਗੇਟਿਵ ਪਨਿਸ਼ਮੈਂਟ ਵੀ ਸ਼ਾਮਿਲ ਹੋ ਸਕਦੀ ਹੈ, ਯਾਨੀ ਬੱਚੇ ਦੀ ਕੋਈ ਮਨਪਸੰਦ ਚੀਜ਼ ਜਾਂ ਸਹੂਲਤ ਕੁਝ ਸਮੇਂ ਲਈ ਵਾਪਸ ਲੈ ਲੈਣਾ। ਇੱਥੋਂ ਤੱਕ ਕਿ ਪੇਰੈਂਟਲ ਕੰਟਰੋਲ ਵਾਲੇ ਸਾਫਟਵੇਅਰ ਭਾਵੇਂ ਉਹ ਪੂਰੀ ਦੀਵਾਰ ਨਹੀਂ ਬਣ ਸਕਦੇ, ਪਰ ਇੱਕ ਜ਼ਰੂਰੀ ਦਰਵਾਜ਼ੇ ਦਾ ਕੰਮ ਜ਼ਰੂਰ ਕਰਦੇ ਹਨ ਤੇ ਸੁਰੱਖਿਆ ਲਈ ਮਦਦਗਾਰ ਹੋ ਸਕਦੇ ਹਨ।
ਤੁਸੀਂ ਬਾਰ-ਬਾਰ ਇਕਸਾਰਤਾ ਤੇ ਜ਼ੋਰ ਦੇ ਰਹੇ ਹੋ, ਪਰ ਕੀ ਇਹ ਸੱਚ ਨਹੀਂ ਕਿ ਬੱਚੇ ਬਦਲਦੇ ਹਨ, ਵੱਡੇ ਹੁੰਦੇ ਹਨ? ਖੋਜ ਵੀ ਇਹੀ ਕਹਿੰਦੀ ਹੈ ਕਿ ਮਾਪਿਆਂ ਨੂੰ ਬੱਚੇ ਦੀ ਉਮਰ ਤੇ ਸਮਝ ਮੁਤਾਬਿਕ ਨਿਯਮਾਂ ਨੂੰ ਬਦਲਣ ਲਈ ਤਿਆਰ ਰਹਿਣਾ ਚਾਹੀਦਾ ਹੈ। ਔਰ ਵੱਡੇ ਬੱਚਿਆਂ ਨੂੰ ਫੈਸਲਿਆਂ ਵਿੱਚ ਸ਼ਾਮਿਲ ਕਰਨਾ, ਇਹੀ ਤਾਂ ਉਹ ਖੁਦਮੁਖਤਿਆਰੀ ਸਹਾਇਕ ਪਹੁੰਚ ਹੈ ਜਿਸ ਦੀ ਮੈਂ ਗੱਲ ਕਰ ਰਿਹਾ ਸੀ। ਮੈਨੂੰ ਡਰ ਹੈ ਕਿ ਲੋੜੋਂ ਵੱਧ ਸਖਤੀ ਜਾਂ ਮਤਲਬ ਬਿਲਕੁਲ ਵੀ ਲਚਕੀਲਾਪਨ ਨਾ ਦਿਖਾਣਾ ਬੱਚਿਆਂ ਨੂੰ ਸਾਡੇ ਤੋਂ ਹੋਰ ਦੂਰ ਕਰ ਸਕਦਾ ਹੈ। ਰਿਸ਼ਤਾ ਬਣਾਏ ਰੱਖਣ ਲਈ ਥੋੜ੍ਹੀ ਲਚਕਤਾ ਜ਼ਰੂਰੀ ਹੈ ਮੇਰੇ ਹਿਸਾਬ ਨਾਲ।
ਹਾਂਜੀ, ਪਰ ਦੇਖੋ, ਮੈਂ ਤੁਹਾਡੀ ਗੱਲ ਨੂੰ ਇੱਕ ਵੱਖਰੇ ਨਜ਼ਰੀਏ ਤੋਂ ਦੇਖਦੀ ਹਾਂ। ਮੈਂ ਲਚਕੀਲੇਪਨ ਦੇ ਖਿਲਾਫ ਨਹੀਂ ਹਾਂ, ਪਰ ਉਸੇ ਜਾਣਕਾਰੀ ਵਿੱਚ ਇਕਸਾਰਤਾ ਦੀ ਅਹਿਮੀਅਤ ਤੇ ਵੀ ਬਰਾਬਰ ਦਾ ਜ਼ੋਰ ਦਿੱਤਾ ਗਿਆ ਹੈ। ਉਹ ਕਹਿੰਦੇ ਹਨ ਕਿ ਜੇ ਤੁਸੀਂ ਕੋਈ ਹੱਦ ਤੈਅ ਕਰਦੇ ਹੋ, ਪਰ ਬੱਚੇ ਦੇ ਰੋਣ ਧੋਣ ਜਾਂ ਜ਼ਿੱਦ ਕਰਨ ਤੇ ਹਰ ਵਾਰ ਪਿੱਛੇ ਹਟ ਜਾਂਦੇ ਹੋ, ਤਾਂ ਬੱਚਾ ਕੀ ਸਿੱਖਦਾ ਹੈ? ਇਹੀ ਕਿ ਰੋਣ ਨਾਲ ਜਾਂ ਜ਼ਿੱਦ ਕਰਨ ਨਾਲ ਉਸ ਦੀ ਗੱਲ ਮੰਨੀ ਜਾਂਦੀ ਹੈ। ਇਸ ਦੇ ਉਲਟ ਇਕਸਾਰਤਾ ਬੱਚਿਆਂ ਨੂੰ ਸੁਰੱਖਿਆ ਦਾ ਅਹਿਸਾਸ ਦਿੰਦੀ ਹੈ। ਉਹਨਾਂ ਨੂੰ ਪਤਾ ਹੁੰਦਾ ਹੈ ਕਿ ਉਹਨਾਂ ਤੋਂ ਕੀ ਉਮੀਦ ਕੀਤੀ ਜਾਂਦੀ ਹੈ ਤੇ ਨਿਯਮ ਕੀ ਹਨ। ਉਦਾਹਰਣ ਲਈ, ਜੇ Screen ਟਾਈਮ ਖਤਮ ਹੋਣ ਵਾਲਾ ਹੈ ਤਾਂ 5 ਮਿੰਟ ਪਹਿਲਾਂ ਦੱਸਣਾ ਤੇ ਫਿਰ ਸਮਾਂ ਪੂਰਾ ਹੋਣ ਤੇ ਬਿਨਾਂ ਕਿਸੇ ਬਹਿਸ ਦੇ Screen ਬੰਦ ਕਰਵਾਉਣਾ। ਭਾਵੇਂ ਬੱਚਾ ਥੋੜ੍ਹਾ ਨਾਰਾਜ਼ ਵੀ ਹੋਵੇ, ਇਹ ਇਕਸਾਰਤਾ ਹੈ। ਇਹ ਭਵਿੱਖ ਲਈ ਇੱਕ ਚੰਗੀ ਆਦਤ ਬਣਾਉਂਦਾ ਹੈ।
ਇਹ ਠੀਕ ਹੈ, ਪਰ ਇਸ ਸਖਤੀ ਵਿੱਚ ਕੀ ਅਸੀਂ Technology ਦੇ ਸਮਾਜਿਕ ਪਹਿਲੂ ਨੂੰ ਮਤਲਬ ਭੁੱਲ ਰਹੇ ਹਾਂ?
ਜਿਵੇਂ ਅਸੀਂ ਪਹਿਲਾਂ ਗੱਲ ਕੀਤੀ, ਖਾਸ ਕਰਕੇ ਵੱਡੇ ਹੁੰਦੇ ਬੱਚਿਆਂ ਲਈ ਆਨਲਾਈਨ ਦੁਨੀਆ ਉਹਨਾਂ ਦੇ ਸਮਾਜਿਕ ਦਾਇਰੇ ਦਾ ਹਿੱਸਾ ਹੈ। ਦੋਸਤਾਂ ਨਾਲ ਗੇਮਾਂ ਖੇਡਣਾ ਜਾਂ ਗੱਲਬਾਤ ਕਰਨਾ ਉਹਨਾਂ ਲਈ ਮਹੱਤਵਪੂਰਨ ਹੋ ਸਕਦਾ ਹੈ। ਜੇ ਅਸੀਂ ਇਸ ਨੂੰ ਸਿਰਫ ਇੱਕ ਖਤਰੇ ਵਜੋਂ ਦੇਖਾਂਗੇ, ਤਾਂ ਕੀ ਅਸੀਂ ਉਹਨਾਂ ਦੇ ਅਸਲ ਜੀਵਨ ਦੇ ਇੱਕ ਹਿੱਸੇ ਨੂੰ ਰੱਦ ਨਹੀਂ ਕਰ ਰਹੇ?
ਨਹੀਂ, ਮੈਂ ਸਮਾਜਿਕ ਲਾਭਾਂ ਨੂੰ ਪੂਰੀ ਤਰ੍ਹਾਂ ਰੱਦ ਨਹੀਂ ਕਰ ਰਹੀ। ਮੈਂ ਸਿਰਫ ਸੰਤੁਲਨ ਦੀ ਗੱਲ ਕਰ ਰਹੀ ਹਾਂ। ਸਾਨੂੰ ਇਹ ਯਕੀਨੀ ਬਣਾਉਣਾ ਪਵੇਗਾ ਕਿ ਇਹ ਸਮਾਜਿਕ ਮੇਲ-ਜੋਲ ਅਸਲੀ ਜ਼ਿੰਦਗੀ ਦੀਆਂ ਜ਼ਰੂਰੀ ਚੀਜ਼ਾਂ ਦੀ ਕੀਮਤ ਤੇ ਨਾ ਹੋਵੇ। ਜਿਵੇਂ ਪਹਿਲਾਂ ਵਿਸਥਾਪਨ ਦੀ ਗੱਲ ਹੋਈ, ਜੇ ਬੱਚਾ ਦੇਰ ਰਾਤ ਤੱਕ ਗੇਮਾਂ ਖੇਡਣ ਕਰਕੇ ਸਵੇਰੇ ਸਕੂਲ ਲਈ ਉੱਠ ਨਹੀਂ ਪਾ ਰਿਹਾ, ਜਾਂ ਉਹ ਬਾਹਰ ਜਾ ਕੇ ਖੇਡਣ ਦੀ ਬਜਾਏ ਹਰ ਵੇਲੇ Screen ਅੱਗੇ ਬੈਠਾ ਰਹਿੰਦਾ ਹੈ, ਜਾਂ ਪਰਿਵਾਰ ਨਾਲ ਬੈਠ ਕੇ ਗੱਲ ਕਰਨ ਦੀ ਬਜਾਏ ਫੋਨ ਤੇ ਲੱਗਾ ਰਹਿੰਦਾ ਹੈ, ਤਾਂ ਇਹ ਸਪਸ਼ਟ ਤੌਰ ਤੇ ਇੱਕ ਸਮੱਸਿਆ ਹੈ। ਮਾਪਿਆਂ ਦਾ ਕੰਮ ਇਸ ਸੰਤੁਲਨ ਤੇ ਨਜ਼ਰ ਰੱਖਣਾ ਹੈ ਅਤੇ ਜੇਕਰ ਇਹ ਵਿਗੜ ਰਿਹਾ ਹੋਵੇ ਤਾਂ ਬੇਸ਼ੱਕ ਸੀਮਾਵਾਂ ਨੂੰ ਹੋਰ ਸਖਤ ਕਰਨਾ ਪਵੇਗਾ ਜਾਂ ਸਮਾਂ ਘਟਾਉਣਾ ਪਵੇਗਾ। ਸਮਾਜਿਕ ਲਾਭਾਂ ਦੇ ਨਾਂ ਤੇ ਬਾਕੀ ਜ਼ਿੰਦਗੀ ਨੂੰ ਨਜ਼ਰਅੰਦਾਜ਼ ਨਹੀਂ ਕੀਤਾ ਜਾ ਸਕਦਾ।
ਇਹ ਗੱਲ ਫੇਰ ਉੱਥੇ ਆਉਂਦੀ ਹੈ ਜਿੱਥੇ ਬੱਚੇ ਨੂੰ ਫੈਸਲਿਆਂ ਵਿੱਚ ਸ਼ਾਮਿਲ ਕਰਨ ਦੀ ਲੋੜ ਹੈ। ਉਹ ਖੁਦ ਮੁਖਤਿਆਰੀ, ਸਹਾਇਕ ਪਹੁੰਚ। ਜਦੋਂ ਬੱਚੇ ਮਹਿਸੂਸ ਕਰਦੇ ਹਨ ਕਿ ਉਹਨਾਂ ਦੀ ਗੱਲ ਸੁਣੀ ਜਾ ਰਹੀ ਹੈ, ਉਹਨਾਂ ਦੇ ਨਜ਼ਰੀਏ ਦਾ ਸਤਿਕਾਰ ਹੈ, ਤਾਂ ਉਹ ਨਿਯਮਾਂ ਦੀ ਪਾਲਣਾ ਕਰਨ ਲਈ ਵਧੇਰੇ ਤਿਆਰ ਹੁੰਦੇ ਹਨ। ਤੇ ਜਿਵੇਂ ਪਹਿਲਾਂ ਕਿਹਾ, ਸਕਾਰਾਤਮਕ ਪਹੁੰਚ ਬਹੁਤ ਜ਼ਰੂਰੀ ਹੈ। ਮੰਨ ਲਓ ਬੱਚੇ ਨੇ ਆਨਲਾਈਨ ਕੋਈ ਗਲਤੀ ਕੀਤੀ ਹੈ ਜਾਂ ਕੁਝ ਅਜਿਹਾ ਦੇਖ ਲਿਆ ਹੈ ਜੋ ਉਸ ਨੂੰ ਨਹੀਂ ਦੇਖਣਾ ਚਾਹੀਦਾ ਸੀ, ਤੇ ਉਹ ਆ ਕੇ ਤੁਹਾਨੂੰ ਸੱਚ ਦੱਸ ਦਿੰਦਾ ਹੈ। ਜੇ ਤੁਸੀਂ ਸਿਰਫ ਸਜ਼ਾ ਦੇਵੋਗੇ ਤਾਂ ਅਗਲੀ ਵਾਰ ਉਹ ਸ਼ਾਇਦ ਛੁਪਾਏਗਾ। ਪਰ ਜੇ ਤੁਸੀਂ ਉਸ ਦੀ ਇਮਾਨਦਾਰੀ ਦੀ ਤਾਰੀਫ ਕਰਦੇ ਹੋ, ਭਾਵੇਂ ਨਤੀਜੇ ਵਜੋਂ ਕੁਝ ਪਾਬੰਦੀਆਂ ਲਾਉਣੀਆਂ ਪੈਣ, ਤਾਂ ਇਸ ਨਾਲ ਭਰੋਸਾ ਬਣਦਾ ਹੈ। ਇਹ ਲੰਬੇ ਸਮੇਂ ਲਈ ਬਿਹਤਰ ਨੀਂਹ ਰੱਖਦਾ ਹੈ, ਮੇਰਾ ਮੰਨਣਾ ਹੈ।
ਮੈਂ ਸਹਿਮਤ ਹਾਂ ਕਿ ਇਮਾਨਦਾਰੀ ਦੀ ਕਦਰ ਕਰਨੀ ਚਾਹੀਦੀ ਹੈ, ਇਹ ਬਹੁਤ ਅਹਿਮ ਹੈ।
ਬਿਲਕੁਲ।
ਪਰ ਮੈਂ ਇਸ ਗੱਲ ਨਾਲ ਪੂਰੀ ਤਰ੍ਹਾਂ ਸਹਿਮਤ ਨਹੀਂ ਹੋ ਸਕਦੀ ਕਿ ਸਿਰਫ ਸਕਾਰਾਤਮਕ ਪਹੁੰਚ ਹੀ ਹਮੇਸ਼ਾ ਕਾਫੀ ਹੁੰਦੀ ਹੈ। ਜਦੋਂ ਨਿਯਮ ਬਾਰ-ਬਾਰ ਤੋੜੇ ਜਾਂਦੇ ਹਨ ਤਾਂ ਸਪਸ਼ਟ ਅਤੇ ਅਸਰਦਾਰ ਨਤੀਜੇ ਭੁਗਤਾਉਣੇ ਪੈਂਦੇ ਹਨ। ਜਿਵੇਂ ਪਹਿਲਾਂ ਜ਼ਿਕਰ ਆਇਆ, ਕਈ ਵਾਰ ਨਕਾਰਾਤਮਕ ਸਜ਼ਾ, ਯਾਨੀ ਕੋਈ ਸਹੂਲਤ ਵਾਪਸ ਲੈਣਾ ਜ਼ਰੂਰੀ ਹੋ ਜਾਂਦਾ ਹੈ। ਜੇ ਬੱਚਾ ਲਗਾਤਾਰ ਤੈਅ ਕੀਤੇ ਸਮੇਂ ਤੋਂ ਵੱਧ Screen ਵਰਤਦਾ ਹੈ ਜਾਂ ਲੁਕ ਕੇ ਵਰਤਦਾ ਹੈ, ਤਾਂ ਸ਼ਾਇਦ ਕੁਝ ਦਿਨਾਂ ਲਈ ਫੋਨ ਜਾਂ ਟੈਬਲੇਟ ਦੀ ਵਰਤੋਂ ਤੇ ਪਾਬੰਦੀ ਲਾਣਾ ਇੱਕ ਜਾਇਜ਼ ਨਤੀਜਾ ਹੈ। ਇਹ ਸਪਸ਼ਟ ਸੁਨੇਹਾ ਦਿੰਦਾ ਹੈ ਕਿ ਹੱਦਾਂ ਦਾ ਸਤਿਕਾਰ ਕਰਨਾ ਜ਼ਰੂਰੀ ਹੈ। ਜਾਣਕਾਰੀ ਇਹ ਵੀ ਸੁਝਾਅ ਦਿੰਦੀ ਹੈ ਕਿ ਬੱਚੇ ਦੀਆਂ ਭਾਵਨਾਵਾਂ ਨੂੰ ਸਮਝਣਾ ਤੇ ਪ੍ਰਗਟ ਕਰਨਾ ਠੀਕ ਹੈ, ਜਿਵੇਂ ਕਿ ਕਹਿਣਾ, "ਮੈਨੂੰ ਪਤਾ ਹੈ ਤੈਨੂੰ ਗੁੱਸਾ ਆ ਰਿਹਾ ਹੈ ਕਿਉਂਕਿ ਗੇਮ ਬੰਦ ਕਰਨੀ ਪੈ ਰਹੀ ਹੈ, ਪਰ ਨਾਲ ਹੀ ਹੱਦ ਲਾਗੂ ਕਰਨੀ ਪਵੇਗੀ।" ਭਾਵੇਂ ਬੱਚਾ ਜਿੰਨਾ ਮਰਜ਼ੀ ਰੋਵੇ ਜਾਂ ਨਾਰਾਜ਼ਗੀ ਦਿਖਾਵੇ। ਕਈ ਵਾਰ ਛੋਟੇ ਬੱਚਿਆਂ ਦੇ ਗੁੱਸੇ ਜਾਂ ਨਖਰਿਆਂ ਨੂੰ ਅਣਗੌਲਿਆ ਕਰਨਾ ਵੀ ਸਿਖਾਇਆ ਜਾਂਦਾ ਹੈ ਤਾਂ ਕਿ ਉਹ ਇਸ ਨੂੰ ਧਿਆਨ ਖਿੱਚਣ ਦਾ ਤਰੀਕਾ ਨਾ ਬਣਾ ਲੈਣ।
ਪਰ ਕੀ ਇਹ ਸਾਰਾ ਕੁਝ ਇਸ ਗੱਲ ਤੇ ਨਿਰਭਰ ਨਹੀਂ ਕਰਦਾ ਕਿ ਬੱਚਾ ਕਿਸ ਤਰ੍ਹਾਂ ਦਾ ਹੈ? ਹਰ ਬੱਚਾ ਵੱਖਰਾ ਹੁੰਦਾ ਹੈ। ਜਾਣਕਾਰੀ ਦਾ ਇੱਕ ਬਹੁਤ ਹੀ ਮਹੱਤਵਪੂਰਨ ਨੁਕਤਾ ਹੈ, ਬੱਚੇ ਨੂੰ ਜਾਣੋ।
ਇਹ ਸਿੱਧਾ ਮੇਰੀ ਗੱਲ ਦਾ ਸਮਰਥਨ ਕਰਦਾ ਹੈ ਕਿ ਸਾਰਿਆਂ ਲਈ ਇੱਕੋ ਜਿਹੇ ਸਖਤ ਨਿਯਮ ਸ਼ਾਇਦ ਕੰਮ ਨਾ ਕਰਨ। ਸਾਨੂੰ ਬੱਚੇ ਦੇ ਸੁਭਾਅ, ਉਸ ਦੀ ਉਮਰ, ਉਸ ਦੀਆਂ ਲੋੜਾਂ ਅਤੇ ਉਸ ਦੀ ਸਮਝ ਦੇ ਪੱਧਰ ਨੂੰ ਦੇਖ ਕੇ ਆਪਣੀ ਪਹੁੰਚ ਵਿੱਚ ਲਚਕਤਾ ਲਿਆਉਣੀ ਪਵੇਗੀ।
ਬਿਲਕੁਲ। ਮੈਂ ਬੱਚੇ ਨੂੰ ਜਾਣੋ ਵਾਲੇ ਨੁਕਤੇ ਨਾਲ ਪੂਰੀ ਤਰ੍ਹਾਂ ਸਹਿਮਤ ਹਾਂ। ਪਰ ਮੇਰੇ ਲਈ ਇਸ ਦਾ ਮਤਲਬ ਥੋੜ੍ਹਾ ਵੱਖਰਾ ਵੀ ਹੈ। ਇਸ ਦਾ ਮਤਲਬ ਇਹ ਵੀ ਹੈ ਕਿ ਜੇ ਤੁਹਾਨੂੰ ਪਤਾ ਹੈ ਕਿ ਤੁਹਾਡਾ ਬੱਚਾ ਸੁਭਾਅ ਤੋਂ ਥੋੜ੍ਹਾ ਗੁੱਸੇ ਵਾਲਾ ਹੈ ਜਾਂ ਉਸ ਨੂੰ ਆਪਣੀਆਂ ਭਾਵਨਾਵਾਂ ਤੇ ਕਾਬੂ ਰੱਖਣ ਵਿੱਚ ਪਹਿਲਾਂ ਹੀ ਮੁਸ਼ਕਿਲ ਆਉਂਦੀ ਹੈ, ਤਾਂ ਤੁਹਾਨੂੰ ਹਿੰਸਕ ਵੀਡੀਓ ਗੇਮਾਂ ਜਾਂ ਅਜਿਹੀ ਸਮੱਗਰੀ ਬਾਰੇ ਵਧੇਰੇ ਚੌਕਸ ਰਹਿਣਾ ਪਵੇਗਾ। ਅਜਿਹੇ ਬੱਚੇ ਲਈ ਸ਼ਾਇਦ ਹੋਰ ਵੀ ਸਪਸ਼ਟ ਅਤੇ ਮਜ਼ਬੂਤ ਢਾਂਚੇ ਦੀ ਲੋੜ ਹੋਵੇ, ਨਾ ਕਿ ਘੱਟ। ਬੱਚੇ ਨੂੰ ਜਾਣਨ ਦਾ ਮਤਲਬ ਉਸ ਦੀਆਂ ਕਮਜ਼ੋਰੀਆਂ ਨੂੰ ਸਮਝਣਾ ਅਤੇ ਉਸ ਅਨੁਸਾਰ ਸੁਰੱਖਿਆ ਦੇ ਉਪਾਅ ਕਰਨਾ ਵੀ ਹੈ। ਇਸ ਲਈ ਇਹ ਨੁਕਤਾ ਅਸਲ ਵਿੱਚ ਸਖਤ ਢਾਂਚੇ ਦੀ ਲੋੜ ਨੂੰ ਵੀ ਦਰਸਾਉਂਦਾ ਹੈ, ਖਾਸ ਹਾਲਾਤਾਂ ਵਿੱਚ।
ਸੋ ਜੇ ਮੈਂ ਆਪਣੀ ਗੱਲ ਦਾ ਸਾਰ ਕੱਢਾਂ ਤਾਂ ਮੇਰਾ ਮੰਨਣਾ ਹੈ ਕਿ ਅਥਾਰਟੇਟਿਵ ਪਰਵਰਿਸ਼ ਨੂੰ ਟੈਕਨੋਲੋਜੀ ਦੇ ਇਸ ਯੁੱਗ ਵਿੱਚ ਸਫਲ ਬਣਾਉਣ ਲਈ ਰਿਸ਼ਤੇ ਦਾ ਨਿੱਘ, ਆਪਸੀ ਭਰੋਸਾ, ਲੋੜ ਅਨੁਸਾਰ ਲਚਕਤਾ, ਬੱਚੇ ਦੀ ਵੱਧਦੀ ਉਮਰ ਨਾਲ ਉਸ ਨੂੰ ਜ਼ਿੰਮੇਵਾਰੀ ਸੌਂਪਣਾ ਯਾਨੀ ਖੁਦਮੁਖਤਿਆਰੀ ਅਤੇ ਟੈਕਨੋਲੋਜੀ ਦੇ ਸਮਾਜਿਕ ਫਾਇਦਿਆਂ ਨੂੰ ਸਵੀਕਾਰ ਕਰਨਾ ਬਹੁਤ ਜ਼ਰੂਰੀ ਹੈ। ਢਾਂਚਾ ਤੇ ਨਿਯਮ ਵੀ ਚਾਹੀਦੇ ਹਨ, ਪਰ ਉਹ ਇਹਨਾਂ ਚੀਜ਼ਾਂ ਨੂੰ ਦਬਾਉਣ ਵਾਲੇ ਨਹੀਂ, ਸਗੋਂ ਇਹਨਾਂ ਦੇ ਨਾਲ ਮਿਲ ਕੇ ਚੱਲਣ ਵਾਲੇ ਹੋਣੇ ਚਾਹੀਦੇ ਹਨ।
ਤੇ ਮੇਰਾ ਸਿੱਟਾ ਇਹ ਹੈ ਕਿ ਭਾਵੇਂ ਨਿੱਘ, ਭਰੋਸਾ ਤੇ ਖੁਦਮੁਖਤਿਆਰੀ ਦਾ ਸਮਰਥਨ ਕਰਨਾ ਆਪਣੀ ਥਾਂ ਬਹੁਤ ਮਹੱਤਵਪੂਰਨ ਹੈ, ਪਰ ਟੈਕਨੋਲੋਜੀ ਨਾਲ ਜੁੜੇ ਅਸਲੀ ਤੇ ਗੰਭੀਰ ਖਤਰਿਆਂ ਨੂੰ ਦੇਖਦੇ ਹੋਏ ਇੱਕ ਬਿਲਕੁਲ ਸਪਸ਼ਟ, ਹਮੇਸ਼ਾ ਇਕਸਾਰ ਰਹਿਣ ਵਾਲਾ ਢਾਂਚਾ ਬਣਾਉਣਾ, ਦ੍ਰਿੜਤਾ ਨਾਲ ਹੱਦਾਂ ਨਿਰਧਾਰਿਤ ਕਰਨਾ ਅਤੇ ਲੋੜ ਪੈਣ ਤੇ ਉਹਨਾਂ ਹੱਦਾਂ ਨੂੰ ਤੋੜਨ ਦੇ ਨਤੀਜਿਆਂ ਨੂੰ ਬਿਨਾਂ ਝਿਜਕ ਲਾਗੂ ਕਰਨਾ ਬੱਚਿਆਂ ਦੀ ਸੁਰੱਖਿਆ ਤੇ ਭਲਾਈ ਲਈ ਸਭ ਤੋਂ ਪਹਿਲੀ ਤਰਜੀਹ ਹੋਣੀ ਚਾਹੀਦੀ ਹੈ। ਸਿਰਫ ਨਿੱਘ ਸ਼ਾਇਦ ਕਾਫੀ ਨਾ ਹੋਵੇ ਜੇਕਰ ਸਪਸ਼ਟ ਹੱਦਾਂ ਤੇ ਅਨੁਸ਼ਾਸਨ ਦੀ ਕਮੀ ਹੋਵੇ।
ਇਹ ਤਾਂ ਸਾਫ਼ ਹੈ ਕਿ ਇਸ ਪਹੁੰਚ ਯਾਨੀ ਅਥਾਰਟੇਟਿਵ ਪੇਰੈਂਟਿੰਗ ਦੇ ਅੰਦਰ ਵੀ ਨਿੱਘ ਤੇ ਢਾਂਚੇ ਦਾ ਸਹੀ ਸੰਤੁਲਨ ਕਿਵੇਂ ਬਣਾਇਆ ਜਾਵੇ, ਖਾਸ ਕਰਕੇ ਜਦੋਂ ਗੱਲ ਟੈਕਨੋਲੋਜੀ ਦੀਆਂ ਹੱਦਾਂ ਦੀ ਹੋਵੇ, ਇਹ ਇੱਕ ਬਹੁਤ ਹੀ ਗੁੰਝਲਦਾਰ ਕੰਮ ਹੈ। ਇਸ ਤੇ ਵੱਖਰੇ ਵੱਖਰੇ ਵਿਚਾਰ ਹੋ ਸਕਦੇ ਹਨ ਅਤੇ ਦੋਵੇਂ ਪਾਸੇ ਵਾਜਬ ਦਲੀਲਾਂ ਹਨ।
ਬਿਲਕੁਲ। ਅਤੇ ਜੋ ਜਾਣਕਾਰੀ ਸਾਡੇ ਕੋਲ ਹੈ, ਉਹ ਇਸ ਅਹਿਮ ਮੁੱਦੇ ਤੇ ਗੰਭੀਰਤਾ ਨਾਲ ਸੋਚ ਵਿਚਾਰ ਕਰਨ ਲਈ ਇੱਕ ਚੰਗਾ ਆਧਾਰ ਦਿੰਦੀ ਹੈ। ਅਸੀਂ ਉਮੀਦ ਕਰਦੇ ਹਾਂ ਕਿ ਇਹਨਾਂ ਵੱਖਰੇ ਵੱਖਰੇ ਪਹਿਲੂਆਂ ਤੇ ਸਾਡੀ ਇਹ ਗੱਲਬਾਤ ਸੁਣਨ ਵਾਲਿਆਂ ਨੂੰ ਆਪਣੇ ਪਰਿਵਾਰਕ ਹਾਲਾਤਾਂ ਦੇ ਮੁਤਾਬਿਕ ਇਹਨਾਂ ਸਿਧਾਂਤਾਂ ਨੂੰ ਲਾਗੂ ਕਰਨ ਬਾਰੇ ਸੋਚਣ ਵਿੱਚ ਮਦਦ ਕਰੇਗੀ। ਆਖਿਰ ਵਿੱਚ, ਹਰ ਪਰਿਵਾਰ ਨੂੰ ਆਪਣਾ ਰਸਤਾ ਖੁਦ ਹੀ ਤਲਾਸ਼ਣਾ ਪੈਂਦਾ ਹੈ।